ਆਪਣੀ ਜਿਹੜੀ ਐਨਜੀਓ ਹੈ, ਇਹਦਾ ਕੀ ਨਾਮ ਹੈ ਸਰ?
ਸਾਡੀ ਜੋ ਐਨਜੀਓ ਜੀ, ਇਹ ਈਸਰਾ ਇੰਡੀਆ ਜੀ, ਸੀ ਐਮ ਐਸ ਫਾਊਂਡੇਸ਼ਨ ਆ, ਇਹ ਇੱਕ ਐਨਜੀਓ ਹੈ ਜੀ।
ਅੱਜ ਜਿਹੜੀ ਇਹ ਐਨਜੀਓ ਕਿਸ ਕਿਸ ਕੀ ਕੀ ਕਰ ਰਹੀ ਹੈ ਮਤਲਬ ਤੁਹਾਡੀ?
ਇਹ ਜੋ ਸਾਡੀ ਐਨਜੀਓ ਜੀ, ਇਹ ਇੱਕ ਸੋਸ਼ਲ ਵਰਕਰ ਦਾ ਕੰਮ ਕਰ ਰਹੀ ਹੈ ਜੀ।
ਜੀ।
ਠੀਕ ਹੈ ਜੀ। ਜਿੱਦਾਂ ਕਿ ਮੰਨ ਲਓ ਆਪਾਂ ਪਿੰਡਾਂ ਵਿੱਚ ਵੀ ਜਾਂਦੇ ਹਾਂ, ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਆਯੁਸ਼ਮਾਨ ਕਾਰਡ ਬਣਾਉਣੇ ਆ। ਠੀਕ ਹੈ ਜੀ। ਮੇਨ ਸਾਡਾ ਫੋਕਸ ਹੈ ਵੀ ਲੋਕਾਂ ਨੂੰ ਅਵੇਅਰ ਕਰਨਾ, ਔਰ ਜਿਹਦੇ ਵਿੱਚ ਕਿਸੇ ਨੂੰ ਕੋਈ ਆਯੁਸ਼ਮਾਨ ਕਾਰਡ ਨਹੀਂ ਬਣਿਆ, ਪਰ ਉਹਦੇ ਨਾਲ ਇੱਕ ਆਭਾ ਕਾਰਡ ਬਣਾਉਣੇ ਜੀ। ਆਭਾ ਕਾਰਡ ਬਣ ਗਿਆ, ਈ ਸ਼ਰਮ ਕਾਰਡ ਹੋ ਗਿਆ, ਉਸ ਤੋਂ ਇਲਾਵਾ ਆਪਣਾ ਪੈਨ ਕਾਰਡ ਹੋ ਗਿਆ, ਠੀਕ ਹੈ ਜੀ, ਪੈਨ ਕਾਰਡ, ਵੋਟਰ ਕਾਰਡ ਹੋ ਗਿਆ, ਔਰ ਜੋ ਜੋ ਜਿਸ ਨੂੰ ਜਿਵੇਂ ਵੀ ਜਿਸ ਨੂੰ ਸਕੀਮ ਦੀ ਲੋੜ ਹੁੰਦੀ ਆ, ਉਵੇਂ ਉਵੇਂ ਸਕੀਮਾਂ ਪ੍ਰੋਵਾਈਡ ਕਰ ਰਹੇ ਹਾਂ।
ਇਹਦੀ ਜਿਹੜੀ ਕੋਸਟ ਕੀ ਹੈ ਜੀ?
ਇਹਦੀ ਸਰ ਕੋਸਟ ਆਪਣੇ ਵਿੱਚ ਕੋਈ ਨਹੀਂ ਹੈਗੀ। ਇਹਦੀ ਕੋਸਟ ਇਹ ਫ੍ਰੀ ਆਫ ਕੋਸਟ ਵਿੱਚ ਬਣਾ ਕੇ ਦੇ ਰਹੇ ਆਪਾਂ ਜੀ। ਇਹਦੀ ਕੋਸਟ ਕੋਈ ਨਹੀਂ, ਆਪਾਂ ਕਿਸੇ ਤੋਂ ਇੱਕ ਰੁਪਇਆ ਨਹੀਂ ਲੈ ਰਹੇ ਜੀ। ਜੋ ਵੀ ਇਹਦੀ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ, ਉਸ ਸਕੀਮ ਦੇ ਤਹਿਤ ਆਪਾਂ ਕੰਮ ਕਰ ਰਹੇ ਹਾਂ।
ਅੱਜ ਦਾ ਜਿਹੜਾ ਕੈਂਪ ਹੈ, ਕਿੱਥੇ ਲਾਇਆ ਗਿਆ ਤੁਹਾਡਾ?
ਜੋ ਅੱਜ ਦਾ ਕੈਂਪ ਹੈ ਜੀ, ਇਹ ਸਕਿਲ ਡਿਵੈਲਪਮੈਂਟ ਆਫਿਸ ਲਾਇਆ ਜੀ, ਨੀਅਰ ਬੱਸ ਸਟੈਂਡ, ਫਿਰੋਜ਼ਪੁਰ ਕੈਂਟ। ਅੱਜ ਦਾ ਕੈਂਪ ਬਹੁਤ ਸਫਲ ਰਿਹਾ ਇੱਥੇ, ਕਿਉਂਕਿ ਜੋ ਬੱਚੇ ਨੇੜੋਂ ਵੀ ਆ ਰਹੇ ਆ, ਦੂਰੋਂ ਵੀ ਆ ਰਹੇ ਆ, ਕੁਝ ਬੱਚੇ ਫਿਰੋਜ਼ਪੁਰ ਦੇ ਨੇ, ਕੁਝ ਬੱਚੇ ਬਾਹਰ ਦੇ ਨੇ, ਅਦਰ ਡਿਸਟ੍ਰਿਕਟ ਦੇ ਬੱਚੇ ਹੈਗੇ ਆ ਵਿੱਚੋਂ, ਔਰ ਸਾਰਿਆਂ ਨੂੰ ਜੋ ਜੋ ਸਕੀਮ ਦੀ ਲੋੜ ਹੈਗੀ ਸੀ, ਔਰ ਹਰੇਕ ਬੱਚੇ ਨੂੰ ਅਸੀਂ ਉਸ ਦਾ ਲਾਭ ਦਵਾਇਆ ਜੀ।
ਇਹ ਜਿਹੜੀ ਸਿਰਫ ਬੱਚਿਆਂ ਲਈ ਹੈ ਤੁਹਾਡੀ?
ਸਰ, ਇਹ ਬੱਚਿਆਂ ਲਈ ਵੀ ਹੈਗੀ ਆ ਔਰ ਜੋ ਵੀ ਇਹ ਸਕੀਮ ਦੇ ਸਾਰਿਆਂ ਵਾਸਤੇ ਸਕੀਮ ਹੈਗੀ ਹੈ ਜੀ। ਔਰ ਸਰ, ਜਿਵੇਂ ਕਿ ਕਿਸੇ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ ਹੁੰਦਾ, ਉਹ ਭਾਵੇਂ ਉਹਦਾ ਬੱਚਾ ਭਾਵੇਂ ਵੱਡਾ, ਉਹਦਾ ਕਾਰਡ ਆਪਾਂ ਬਣਾ ਕੇ ਦਿੰਦੇ ਹਾਂ ਜੀ।
ਕੀ ਨਾਮ ਆਪਣਾ ਜੀ?
ਅੰਮ੍ਰਿਤਪਾਲ ਸਿੰਘ ਮੇਰਾ ਨਾਮ ਹੈ ਜੀ। ਔਰ ਸਾਡੇ
ਰਜਨੀਸ਼ ਮਿਸ਼ਰਾ।
ਠੀਕ ਹੈ।